ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸੰਗਤਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ ਔਰ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਸਾਡੀ ਜਿਹੜੀ ਵੀਡੀਓ ਆ ਉਹ ਕਿਰਿਆ ਤੇ ਹੀ ਹੈ। ਕਿਰਿਆ ਜਿਹੜੀ ਆ ਪ੍ਰੇਰਨਾਰਥਕ ਕਿਰਿਆ, ਇਸ ਕਿਰਿਆ ਦੇ ਉੱਤੇ ਹੈ ਔਰ ਇਹਦੇ ਬਾਰੇ ਆਪਾਂ ਜ਼ਰੂਰ ਵਿਚਾਰ ਕਰਨੀ ਸੀ। ਕਿਰਿਆ ਪਹਿਲਾਂ ਕਰ ਚੁੱਕੇ ਹਾਂ, ਭੂਤਕਾਲ ਭੂਤਕਾਲ, ਵਰਤਮਾਨ ਕਾਲ ਤੇ ਭਵਿੱਖਤ ਕਾਲ। ਉਹਦੇ ਵਿੱਚ ਇਹ ਜਿਹੜਾ ਸੀਗਾ ਇਹ ਵੀ ਬਹੁਤ ਹੀ ਜ਼ਰੂਰੀ ਸੀ, ਇਸ ਕਰਕੇ ਇਹ ਵੀਡੀਓ ਜਿਹੜੀ ਆ ਇਸ ਵਿਸ਼ੇ ਦੇ ਉੱਤੇ ਆਪਾਂ ਜਾਰੀ ਕਰ ਰਹੇ ਹਾਂ। ਔਰ ਸਾਧ ਸੰਗਤ, ਇਹ ਜਿਹੜੀ ਪੰਜਾਬੀ ਦੇ ਵਿੱਚ ਹੈ, ਨਵੀਨ ਪੰਜਾਬੀ ਦੇ ਵਿੱਚ ਤਿੰਨ ਪ੍ਰਕਾਰ ਦੀਆਂ ਕਿਰਿਆਵਾਂ ਹੁੰਦੀਆਂ। ਇੱਕ ਹੁੰਦੀ ਹੈ ਸਧਾਰਨ ਕਿਰਿਆ। ਸਧਾਰਨ ਕਿਰਿਆ ਜਿਵੇਂ ਆਪਾਂ ਕਹਿੰਦੇ ਜੀ ਹੈਗੀ ਆ ਪ੍ਰੇਰਨਾਰਥਕ ਕਿਰਿਆ, ਅੱਗੇ ਹੈ ਤੀਜੀ ਹੈ ਦੂਹਰੀ ਪ੍ਰੇਰਨਾਰਥਕ ਕਿਰਿਆ। ਸਾਧ ਸੰਗਤ, ਇਹਦੀਆਂ ਉਦਾਹਰਨਾਂ ਲਈਏ ਆਪਾਂ, ਜਿਹੜੀਆਂ ਹੈ ਲਿਖਣਾ, ਲਿਖਾਉਣਾ ਤੇ ਲਿਖਵਾਉਣਾ, ਤਿੰਨ। ਲਿਖਣਾ ਤਾਂ ਜਿਹੜੀ ਇਹ ਸਧਾਰਨ ਹੈ, ਲਿਖਵਾਉਣਾ ਕਿਸੇ ਤੋਂ ਲਿਖਵਾਉਣਾ ਉਹ ਉਹ ਦੂਜੀ ਕਿਸਮ ਆ ਗਈ। ਤੀਜੀ ਹੈਗੀ ਹੈ ਲਿਖਵਾਉਣਾ, ਲਿਖਵਾਉਣਾ ਕਿਸੇ ਲਿਖਵਾਉਣਾ ਤੀਜੀ ਧਿਰ ਤੋਂ। ਇਸੇ ਤਰ੍ਹਾਂ ਨਾਲ ਪਕੜਨਾ, ਇਹ ਹੈਗਾ ਪਕੜਾਉਣਾ ਤੇ ਪਕੜਵਾਉਣਾ, ਪਕੜਵਾਉਣਾ। ਇਹ ਤੇ ਪੜ੍ਹਨਾ ਤੇ ਇਹ ਹੈਗਾ ਪੜ੍ਹਾਉਣਾ। ਇਹ ਸਧਾਰਨ ਹੈ, ਇਹ ਪ੍ਰੇਰਨਾਰਥਕ ਹੈ ਪੜ੍ਹਾਉਣਾ, ਤੇ ਇਹ ਪੜਵਾਉਣਾ, ਪੜਵਾਉਣਾ। ਇਹ ਤਿੰਨ ਕਿਸਮ ਦੀਆਂ ਨੇ। ਆਹ ਜਿਹੜੀਆਂ ਦੋ ਨੇ ਇਹੀ ਜ਼ਿਆਦਾ ਆਉਂਦੀਆਂ ਨੇ ਗੁਰਬਾਣੀ 'ਚ ਔਰ ਇਹਨਾਂ ਬਾਰੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਆਪਾਂ ਨੂੰ। ਹੁਣ ਕਿਰਿਆ ਵਾਈਜ਼ ਯਾਨੀ ਭੂਤਕਾਲ, ਵਰਤਮਾਨ ਕਾਲ, ਭੂਤਕਾਲ, ਭਵਿੱਖਤ ਕਾਲ, ਹੁਕਮੀ ਭਵਿੱਖਤ ਕਾਲ ਵਾਈਜ਼ ਇਹਦਾ ਆਪਾਂ ਵਿਚਾਰ ਕਰਾਂਗੇ। ਸਾਧ ਸੰਗਤ, ਇਹਦੀਆਂ ਜਿਹੜੀਆਂ ਹੈ ਇਹ ਥੱਲੇ ਪੰਕਤੀਆਂ ਨੇ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ ਔਰ ਇਹਨਾਂ ਦੀ ਰੋਸ਼ਨੀ ਦੇ ਵਿੱਚ ਆਹ ਚੀਜ਼ਾਂ ਨੂੰ, ਕਿਰਿਆਵਾਂ ਨੂੰ ਆਪਾਂ ਸਮਝਣ ਦਾ ਯਤਨ ਕਰਾਂਗੇ। ਹੁਣ ਸਾਧ ਸੰਗਤ, ਪਹਿਲਾ ਹੈ ਵਰਤਮਾਨ ਅਨਪੁਰਖ, ਵਰਤਮਾਨ ਥਰਡ ਪਰਸਨ।
ਔਰ ਇਹਦੇ ਵਿੱਚ ਆ ਜਾਂਦਾ ਇੱਕ ਵਚਨ 'ਚ ਪਹਿਲਾ ਹੈ ਨਚਾਵੈ। ਨਚਾਵੈ, ਹੁਣ ਨਚਾਵੇ ਆ, ਨਚਾਵੇ ਜਿਉ ਪ੍ਰਭ ਭਾਵੈ ਤਿਵੇਂ ਨਚਾਵੈ। ਹੁਣ ਨਚਾਵੈ ਜਿਹੜਾ ਹੈ, ਨਚਾਵੈ ਉਹ ਆਮ ਤਾਂ ਸਧਾਰਨ ਤਾਂ ਹੈ ਨਹੀਂ, ਨਚਾਵੇ ਇੱਧਰ ਆਉਂਦਾ, ਨਚਾਵੇ ਨਚਾਉਂਦਾ ਹੈ, ਨਚਵਾਉਂਦਾ ਨਹੀਂ ਹੈ, ਨਚਾਉਂਦਾ ਹੈ। ਭਾਵੈ ਤਿਵੇਂ ਨਚਾਵੇ, ਉਵੇਂ ਨਚਾਉਂਦਾ, ਐਸ 'ਚ ਆ ਜਾਂਦਾ ਸੈਕਿੰਡ ਵਾਰੀ ਦੇ ਵਿੱਚ, ਨਚਾਉਂਦਾ ਹੈ। ਇਸੇ ਤਰ੍ਹਾਂ ਹੈ ਗਾ ਗਾਵਾਏ ਆਪ ਗਵਾਏ ਸੋ ਹਰ ਗੁਣ ਗਾਓ। ਹੁਣ ਗਵਾਏ ਮਤਲਬ ਉਹਨੂੰ ਗਵਾਉਂਦਾ ਹੈ, ਜਿਵੇਂ ਕੀਰਤਨ ਗਵਾਉਂਦਾ, ਸ਼ਬਦ ਗਵਾਉਂਦਾ, ਠੀਕ ਹੈ, ਗਵਾਉਂਦਾ ਗਵਾਉਂਦਾ ਸੋ ਹਰ ਗੁਣ ਗਾਓ, ਗਵਾਉਂਦਾ ਹੈ, ਗਵਾਉਂਦਾ ਹੈ। ਇਸੇ ਤਰ੍ਹਾਂ ਇਹਦੇ ਵਿੱਚ ਬਹੁਵਚਨ ਚ ਆ ਜਾਈਏ ਵਰਤਮਾਨ ਦੇ ਵਿੱਚ, ਇੱਕ ਸਾਹ ਸਦਾਵੈ, ਇੱਕ ਸਾਹ ਸਦਾਵੈ ਸੰਚ ਧਨ। ਸੰਚ ਧਨ, ਸੰਚ ਦਾ ਇਕੱਠਾ ਕਰਨਾ, ਧਨ, ਧਨ ਨੂੰ ਇਕੱਠਾ ਕਰਕੇ ਸ਼ਾਹ ਸਦਾਵੈ, ਸਦਾਵੇ ਅਖਵਾਉਂਦੇ ਹਨ, ਸਦਾਉਂਦੇ ਹਨ, ਅਖਵਾਉਂਦੇ ਹਨ, ਸਿਖਾਉਂਦੇ, ਅਖਵਾਉਂਦੇ ਹਨ। ਇਹਦੇ ਵਿੱਚ ਆ ਗਿਆ ਅਖਵਾਉਂਦੇ ਹਨ, ਲੋਕਾਂ ਤੋਂ ਅਖਵਾਉਂਦੇ ਹਨ, ਅਖਵਾਉਂਦੇ ਹਨ। ਇਸੇ ਤਰ੍ਹਾਂ ਇਹਦੇ ਵਿੱਚ ਅੱਗੇ ਵਰਤਮਾਨ ਕਾਲ ਦੇ ਵਿੱਚ ਹੀ ਆ ਜਾਈਏ ਤਾਂ ਮੱਧਮ ਪੁਰਖ ਆ ਜਾਂਦਾ। ਮੱਧਮ ਪੁਰਖ, ਮੱਧਮ ਪੁਰਖ ਇੱਕ ਵਚਨ ਹੈ, ਚਲਾਏ, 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 ਚਲਾਉਂਦਾ ਹੈ। ਜਿਵੇਂ ਤੂੰ ਚਲਾਏ, ਚਲਾਏ, ਤੂੰ ਚਲਾਉਂਦਾ ਹੈ, ਇਹ ਕੀ ਹੈ? ਚਲਾਉਂਦਾ। ਜਿਉਂ ਤੂੰ ਚਲਾਏ ਤਿਵੇਂ ਚੱਲਹਿ ਜਿਨ੍ਹਾਂ ਮਾਰਗ ਪਾਵੈ। ਇਹ ਕੀ ਹੈ? ਚਲਾਉਂਦਾ। ਅੱਗੇ ਹੈ ਬੁਲਾਵੇਂ, ਬੁਲਾਉਂਦਾ ਹੈ, ਜੋ ਬੁਲਾਵੈ ਤਿਉ ਬੋਲੈ ਸੁਆਮੀ ਕੁਦਰਤ ਕਵਨ ਹਮਾਰੀ। ਬੁਲਾਵੈ ਬੁਲਾਉਂਦਾ ਹੈ, ਬੁਲਾਉਂਦਾ ਹੈ, ਬੁਲਵਾਉਂਦਾ ਨਹੀਂ ਹੈ, ਬੁਲਵਾ ਬੁਲਾਉਂਦਾ ਹੈ, ਬੁਲਾਉਂਦਾ ਹੈ, ਇਹ ਚਾਜੂ ਬੁਲਾਉਂਦਾ ਹੈ। ਅੱਗੇ ਹੈਗਾ ਜੀ ਭੂਤਕਾਲ ਦੇ ਵਿੱਚ, ਭੂਤਕਾਲ ਦੇ ਵਿੱਚ ਇੱਕ ਵਚਨ ਕਰਾਇਆ, ਕਰਾਇਆ ਤੋਂ ਭਾਵ ਹੈ ਕਰਵਾਇਆ। ਜਿਉ ਭਾਵੈ ਤਿਉ ਰੱਖ, ਜਿਉ ਭਾਵੈ ਤਿਉ ਰੱਖ ਤੂੰ ਸਭ ਕਰੇ ਤੇਰਾ ਕਰਾਇਆ। ਤੇਰਾ ਕਰਾਇਆ ਭਾਵ ਤੇਰਾ ਕਰਵਾਇਆ, ਤੇਰਾ ਕਰਵਾਇਆ। ਇਹ ਇਹਨਾਂ ਦੋਨਾਂ 'ਚ ਜ਼ਿਆਦਾ ਆ ਰਹੀਆਂ, ਕਰਵਾਇਆ ਤੇ ਅੱਗੇ ਇਹਦੇ ਵਿਚਾਰੇ ਕਰਵਾਇਆ, ਕਰਾਇਆ। ਅੱਗੇ ਹੈ ਬਹੁਵਚਨ ਦੇ ਵਿੱਚ ਇਸੇ ਭੂਤਕਾਲ ਚ ਆ ਜਾਂਦਾ ਪਕੜਾਏ। ਪਕੜਾਏ ਤੋਂ ਭਾਵ ਹੈ ਪਕੜਵਾ, ਪਕੜਵਾਏ। ਗੁਰ ਪਕੜਾ ਪਕੜਾਏ ਹਰ ਕੇ ਚਰਨ, ਪਕੜਵਾਏ, ਪਕੜਵਾਏ, ਪਕੜਾਏ ਪਕੜਵਾਏ ਹਰ ਕੇ ਚਰਨ, ਇਸ ਕਿਰਿਆ ਦੇ ਵਿੱਚ ਆ ਜਾਂਦਾ ਪਕੜਵਾਏ ਹਰ ਕੇ ਚਰਨ। ਅੱਗੇ ਭਵਿੱਖਤ ਦੇ ਵਿੱਚ ਜਿਹੜਾ ਹੈ ਇੱਕ ਵਚਨ ਚ ਆ ਜਾਈਏ, ਕਰਾਇਸੀ ਕਰਵਾਏਗਾ, ਕਰ ਕਰਵਾਏਗਾ, ਕਰਵਾਏਗਾ, ਕਰਵਾਏਗਾ। ਗੁਰ ਪਰਕਾਏ ਗੁਰ ਪਕਰਾਏ ਹਰ ਕੇ ਚਰਨ, ਗੁਰ ਪਕਰਾਏ ਹਰ ਕੇ ਚਰਨ ਪਕੜਾਏਗਾ। ਅੱਛਾ, ਭਵਿੱਖਤ ਦੇ ਵਿੱਚ ਅਸੀਂ ਕਰ ਰਹੇ ਸੀ ਇੱਕ ਵਚਨ ਕਰਾਇਸੀ ਕਰਵਾਏਗਾ, ਆਪੇ ਕਾਰ ਕਰਾਇਸੀ ਅਵਰ ਕੇ ਕਰਨਾ ਜਾਏ, ਕਰਾ ਕਰਵਾਏਗਾ, ਕਰਾਇਸੀ ਕਰਾਏ ਕਰਾਇਸੀ ਤੋਂ ਭਾਵ ਕਰ ਕਰਵਾਏਗਾ, ਕਰਵਾਏਗਾ ਇਹਦੇ ਵਿੱਚ। ਅੱਗੇ ਆ ਮਨਾਇਸੀ ਪ੍ਰਵਾਨ ਕਰਵਾਏਗਾ, ਕਰਵਾਏਗਾ, ਪ੍ਰਵਾਨ ਕਰਵਾਏਗਾ। ਸੋ ਸੇਵਕ ਸੇਵਾ ਕਰੇ ਜਿਸ ਹੁਕਮ ਮਨਾਇਸੀ, ਹੁਕਮ ਹੁਕਮ ਪ੍ਰਵਾਨ ਕਰਵਾਏਗਾ, ਮਨਵਾਏਗਾ, ਐ ਕਹਿ ਸਕਦੇ ਮਨਵਾਏਗਾ, ਵਾਏਗਾ, ਮਨਵਾਏਗਾ ਇਸ ਦੇ ਵਿੱਚ ਆਏ। ਅੱਗੇ ਹੈ ਕਹਾਓਗੋ, ਅੱਗੇ ਭਵਿੱਖ ਦੇ ਵਿੱਚ ਹੀ ਹੈ ਕਹਾਓ, ਕਹਾਓਗੋ, ਫਿਊਚਰ ਟੈਂਸ ਭਵਿੱਖਤ ਕਾਲ ਹੈ। ਅਖਵਾਓਗੇ, ਕਹਾਓਗੇ ਮਤਲਬ ਅਖਵਾਓਗੇ। ਪੰਚ ਸਹਾਈ ਜਨ ਕੀ ਸੋਭਾ ਭਲੋ ਭਲੋ ਨਾ ਕਹਾਵੋਗੋ, ਕਹਾਵੋਗੋ, ਕਹਾਵੋਗੋ ਅਖਵਾਓਗੇ, ਵੀ ਤੁਸੀਂ ਅਖਵਾਓਗੇ ਨਹੀਂ। ਪੰਚ ਸਹਾਈ ਜਨ ਕੀ ਸੋਭਾ ਭਲੋ ਭਲੋ ਨਾ ਕਹਾਵੋਗੋ, ਕਹਾਵੋਗੋ। ਸੋ ਸਾਧ ਸੰਗਤ, ਇਹ ਪ੍ਰੇਰਨਾਰਥਕ ਕਿਰਿਆ ਜਿਹੜੀ ਆ, ਇਹ ਇੱਕ ਵੱਖ ਇੱਕ ਚੈਪਟਰ ਹੈ, ਵੱਖਰੀ ਕਿਰਿਆ, ਉਹਦੇ ਬਾਰੇ ਜਿਹੜੀ ਆ ਆਹ ਆਪਾਂ ਜਿਹੜੀ ਹੈ ਇਹਨੂੰ ਸਪਸ਼ਟ ਕੀਤਾ ਇਹਨਾਂ ਤੁਕਾਂ ਦੇ ਰਾਹੀਂ, ਇਹਨਾਂ ਪੰਕਤੀਆਂ ਦੇ ਰਾਹੀਂ। ਇਹ ਤਿੰਨ ਤਰ੍ਹਾਂ ਦੀ ਹੈਗੀ ਆ, ਤਿੰਨੇ ਆਪਾਂ ਲਿਖ ਲਈਆਂ, ਇਹਨਾਂ ਤੋਂ ਆਪਾਂ ਇਹਨੂੰ ਵਿਚਾਰ ਕੀਤੀ ਹੈ। ਸੋ ਉਮੀਦ ਹੈ ਕਿ ਆਪ ਜੀ ਨੂੰ ਇਹਦੇ ਬਾਰੇ ਸਮਝ ਆਈ ਹੋਵੇਗੀ। ਇਸ ਤੋਂ ਬਾਅਦ ਵੀ ਇਸ ਨੂੰ ਦੁਬਾਰਾ ਪੜ੍ਹ ਲਿਓ, ਸੁਣ ਲਿਓ, ਤਾਂ ਕਿ ਹੋਰ ਜਿਹੜਾ ਹੈ ਜ਼ਿਆਦਾ ਜਿਹੜਾ ਆਪਾਂ ਨੂੰ ਪਤਾ ਲੱਗ ਸਕੇ। ਸੋ ਇਸ ਤੋਂ ਜਿਹੜੀ ਅਗਲੀ ਵੀਡੀਓ ਆ, ਆਪਾਂ ਅਗਲੇ ਵਿਸ਼ੇ ਦੇ ਨਾਲ ਜਿਹੜਾ ਹੈ ਉਹ ਫਿਰ ਮਿਲਾਂਗੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਇੰਨੀ ਕੁ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।